ਐਮਰਜੈਂਸੀ ਹਸਪੀਟਲ ਦੇ ਵਿੱਚ, ਜਿਹੜਾ ਸਰਕਾਰੀ ਹਸਪੀਟਲ ਹੈ, ਉੱਥੇ ਇੱਕ ਨਿਹੰਗ ਸਿੰਘ ਵੀ ਭਰਤੀ ਨੇ। ਕਿਸਾਨਾਂ ਦੇ ਨਾਲ ਨਾਲ ਨਿਹੰਗ ਸਿੰਘ ਵੀ ਉੱਥੇ ਡਟੇ ਹੋਏ ਨੇ। ਔਰ ਇਹਨਾਂ ਦੇ ਸੱਟ ਕਿਵੇਂ ਲੱਗੀ ਹੈ, ਕਿੰਨੀ ਕੁ ਸੱਟ ਲੱਗੀ ਹੈ, ਇਹਨਾਂ ਤੋਂ ਹੀ ਆਪਾਂ ਜਾਣਾਂਗੇ। ਅ ਬਾਈ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਨਾਮ ਦੱਸਿਓ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸਾਡਾ ਜੀ ਵਿਕਰਮਜੀਤ ਸਿੰਘ ਹੈ ਜੀ, ਨਗਰ ਛੀਨਾ ਬਿਧੀ ਚੰਦ, ਜ਼ਿਲ੍ਹਾ ਤਰਨਤਾਰਨ ਤੋਂ।
ਹੂੰ ਹੂੰ। ਆ ਬਈ, ਕਿੰਨੀ ਕੁ ਸੱਟ ਲੱਗੀ ਹੈ? ਜ਼ਰੂਰ ਦਿਖਾ ਦਿਓ। ਆਹ ਵਾਲੀ ਬਾਂਹ 'ਚੋਂ ਤੁਹਾਡੇ ਮਾਸ ਨਿਕਲਿਆ ਜੀ।
ਹਾਂਜੀ, ਇਹਦੇ 'ਚ ਅੱਧੇ ਪੈਟਰੋਲ ਵਾਲਾ ਬੰਬ ਫਟਿਆ ਇੱਥੇ।
ਅ, ਹੱਥ ਦਿਖਾਓ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ। ਅ, ਜਿਹੜਾ ਇੱਧਰ ਇਹ ਦੂਜਾ
ਇੱਕੋ ਇੱਕੋ ਹੀ ਇਹੀ ਇਹ ਇਹੋ ਹੀ ਬੰਬ ਇੱਧਰ ਵੱਜਾ ਹੈ।
ਦੋਨਾਂ ਬਾਹਾਂ ਨੂੰ ਚੀਰ ਗਿਆ ਉਹ।
ਹਾਂਜੀ,
ਹੂੰ ਤੇ ਸਿਰ ਤੇ ਬਾਬਾ ਜੀ ਕੁਛ?
ਸਿਰ 'ਤੇ ਵੀ ਇਹੋ ਹੀ ਆ, ਸਾਰੇ ਇੱਕ ਹੀ ਫਟਿਆ ਜਿਹੜਾ ਫਟਿਆ।
ਇਹ ਤੁਸੀਂ ਬਿਲਕੁਲ ਬੈਰੀਕੇਟਾਂ ਦੇ ਅੱਗੇ ਸੀਗੇ ਜੀ?
ਹਾਂਜੀ ਹਾਂਜੀ।
ਤੇ ਤੇ ਉੱਥੇ ਜਿਹੜੇ ਸੰਘਰਸ਼ ਜਿਵੇਂ ਨੌਜਵਾਨ ਹੋਰ ਸੀ, ਉਹਨਾਂ ਦੇ ਨਾਲ ਤੁਸੀਂ ਵੀ ਡਟੇ ਹੋਏ ਸੀ?
ਹਾਂਜੀ ਹਾਂਜੀ।
ਹੂੰ ਤਾਂ ਹੁਣ ਤੁਸੀਂ ਅੱਗੇ ਤੁਹਾਡੀ ਕੀ ਅਪੀਲ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਪੀਲ ਸਾਡੀ ਇਹੋ ਹੀ ਆ ਕਿ ਆਪਣੀਆਂ ਜਥੇਬੰਦੀਆਂ ਵਿਉਂਤਬੰਦੀ ਬਣਾਉਣ, ਨੌਜਵਾਨਾਂ ਨੂੰ ਮੈਸੇਜ ਲਾਉਣ ਕਿ ਆਪਣੀ ਆਪ ਵਿਉਂਤਬੰਦੀ ਚੱਲਣ ਦੀ ਆ, ਆਪਣਾ ਵਿ ਵਿਉਂਤਬੰਦੀ ਨਾਲ ਚੱਲਣਾ ਹੈ, ਹੁੱਲੜਬਾਜ਼ੀ ਨਹੀਂ ਕੋਈ ਕਰਨੀ। ਜਿੱਦਾਂ ਵੀ ਜਥੇਬੰਦੀਆਂ ਆਪਣੀਆਂ ਕਹਿੰਦੀਆਂ, ਆਪਣੇ ਸੀਨੀਅਰ ਆਗੂ ਕਹਿੰਦੇ, ਆਪਾਂ ਉੱਦਾਂ ਚੱਲੀਏ।
ਹੂੰ ਤੇ ਹੁਣ ਤੁਹਾਡਾ ਜਿਹੜਾ ਜਜ਼ਬਾ ਉੱਥੇ ਜਿਹੜਾ ਸੰਘਰਸ਼ ਦਾ, ਉਹਦੇ ਬਾਰੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ। ਜਜ਼ਬਾ ਆਪਣਾ ਕਾਇਮ ਹੈ ਜੀ ਸੰਘਰਸ਼ ਦਾ, ਜਿੱਦਾਂ ਆਏ ਉੱਦਾਂ ਦਾ ਹੀ ਹੈ ਜਜ਼ਬਾ, ਕੋਈ ਜਜ਼ਬਾ ਘਟਿਆ ਨਹੀਂ ਆ, ਜਜ਼ਬਾ ਅੱਗੇ ਨਾਲੋਂ ਵਧੀਆ ਹੀ ਹੋਊਗਾ।
ਹੂੰ ਹੂੰ ਅਸੀਂ ਸਾਰੇ ਜਣੇ ਕਹਿ ਰਹੇ ਨੇ ਕਿ ਜੀ ਜੰਗ ਦਾ ਮੈਦਾਨ ਬਣਿਆ ਹੋਇਆ, ਕਿਉਂਕਿ ਉੱਧਰੋਂ ਅੰਨ੍ਹੇਵਾਹ ਦੋ ਦਿਨਾਂ ਦੀ ਗੋਲੀਬਾਰੀ ਹੈ ਤੇ ਉਹਦੇ ਵਿੱਚ ਜਿਹੜਾ ਜ਼ਖਮੀਆਂ ਦੇ ਵਿੱਚ ਇਹ ਤੁਹਾਡੇ ਨਾਲ ਅੱਜ ਵਾਪਰਿਆ ਜੀ, ਅੱਜ ਦੂਜੇ ਦਿਨ ਦੇ ਵਿੱਚ?
ਹਾਂਜੀ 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 ਅੱਜ ਵਾਪਰਿਆ ਜੀ।
ਹੂੰ ਤਾਂ ਇਹ ਨਿਹੰਗ ਸਿੰਘ ਨੇ ਜਿਹੜੇ, ਇਹਨਾਂ ਦੇ ਜਿਹੜੀਆਂ ਚੋਟਾਂ ਆਈਆਂ ਨੇ, ਤਾਂ ਤੁਸੀਂ ਦੇਖਿਆ ਜਿਹੜਾ ਭ- ਭਿਆਨਕ ਜ਼ਖਮੀ ਨੇ, ਪਰ ਇਹ ਜਿਹੜਾ ਸਾਰਾ ਕੁਛ ਹੈ ਕੱਲ੍ਹ ਨਹੀਂ ਹੋਇਆ। ਕੱਲ੍ਹ ਹਾਲੇ ਕਿ ਜਿਹੜੀ ਗਿਣਤੀ ਕਲੀਅਰ ਹੋਈ ਸੀ ਕਿ ਇੰਨੇ ਨੌਜਵਾਨ ਜ਼ਖਮੀ ਨੇ, ਤਾਂ ਇਹ ਹੁਣ ਐਮਰਜੈਂਸੀ ਦੇ ਵਿੱਚ ਭਰਤੀ ਨੇ। ਦੋਵੇਂ ਬਾਹਾਂ ਦਾ ਜਿਹੜਾ ਮਾਸ ਆ ਉਹ ਲੱਥਾ, ਦਸ ਤੋਂ ਵੱਧ ਜਿਹੜੇ ਟਾਂਕੇ ਲੱਗੇ ਨੇ। ਬਾਬਾ ਜੀ, ਤੁਸੀਂ ਇਹਨਾਂ ਦੇ ਸਹਿਯੋਗੀ ਹੋ ਜੀ?
ਹਾਂਜੀ, ਬਿਲਕੁਲ।
ਤੁਸੀਂ ਵੀ ਬਾਰਡਰ ਤੇ ਡਟੇ ਹੋਏ ਸੀ ਜੀ?
ਅਸੀਂ ਸਾਰੇ ਪਾਸੇ ਡਟੇ ਹਾਂ ਜੀ। ਅਕਾਲ ਪੁਰਖ ਦਾ ਜਿਹੜਾ ਖਾਲਸਾ ਆ, ਉਹਨੂੰ ਜੇ ਸੋਚਿਆ ਜਾਏ ਤਾਂ ਉਹ ਮਹਾਰਾਜ ਨੇ ਕਿਹਾ ਵੀ ਜ਼ੁਲਮ ਦੇ ਖਿਲਾਫ ਡਟਦਾ ਆ।
ਹੂੰ
ਉਹ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਆ, ਚਾਹੇ ਕਿਤੇ ਵੀ ਹੋ ਰਿਹਾ ਵਾ।
ਹੂੰ
ਇਸ ਕਰਕੇ ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਮੱਤ ਆਏ, ਜਿਹੜੇ ਗਰੀਬ ਲੋਕ ਲਤਾੜੇ ਜਾ ਰਹੇ ਨੇ ਉਹਨਾਂ ਦਾ ਭਲਾ ਹੋਏ, ਅਤੇ ਜੋ ਮਹਾਰਾਜ ਨੇ ਖਾਲਸੇ ਦੇ ਰਾਜ ਦੀ ਗੱਲ ਕੀਤੀ ਹੈ, ਕੁੱਲੀ ਗੁੱਲੀ ਜੁੱਲੀ ਇਹ ਸਭ ਨੂੰ ਮਿਲੇ ਅਤੇ ਸਭ ਦੇ ਵਿੱਚ ਪ੍ਰੇਮ ਆਏ।
ਹੂੰ
ਕੋਈ ਕਿਸੇ ਨਾਲ ਨਫ਼ਰਤ ਭਰ ਕੇ ਇੱਦਾਂ ਦੇ ਕੰਮ ਨਾ ਕਰਨ ਜਿਹੜੇ ਅੱਜ ਦੁਨੀਆ 'ਤੇ ਚੱਲ ਰਹੇ ਨੇ। ਇਹਨਾਂ ਨੂੰ ਪ੍ਰੇਮ ਦੇ ਨਾਲ ਸੁਲਝਾਇਆ ਜਾਏ, ਜਿਹੜੇ ਮਾੜੇ ਨੇ ਉਹਨਾਂ ਨੂੰ ਦੂਰ ਕੀਤਾ ਜਾਏ। ਇੰਨੀਆਂ ਬੇਨਤੀ।
ਤੁਸੀਂ ਕਹਿੰਦੇ ਹੋ ਕਿ ਅਸੀਂ ਇਹ ਨਹੀਂ ਕਿ ਕਿਸਾਨ ਪੰਜਾਬ ਦੇ ਨੇ ਜਾਂ ਸਿੱਖ ਨੇ ਜਾਂ ਪੰਜਾਬੀ ਨੇ, ਇਸ ਕਰਕੇ ਨਹੀਂ ਉਹਨਾਂ ਦੇ ਨਾਲ, ਤੁਸੀਂ ਤੁਹਾਡਾ ਇਹ ਕਹਿਣਾ ਕਿ ਬੇਇਨਸਾਫੀ ਕਿਸਾਨਾਂ ਦੇ ਨਾਲ ਹੋ ਰਹੀ ਤਾਂ ਅਸੀਂ ਬੇਇਨਸਾਫੀ ਦੇ ਵਿਰੁੱਧ ਆ।
ਬਿਲਕੁਲ ਬਿਲਕੁਲ, ਅਸੀਂ ਜਿੱਥੇ ਬੇਇਨਸਾਫ ਬੇਇਨਸਾਫੀ ਹੋਏਗੀ, ਚਾਹੇ ਕਿਤੇ ਵੀ ਵਰਲਡ 'ਚ ਹੋਏ, ਮਹਾਰਾਜ ਨੇ ਖਾਲਸਾ ਬਣਾਇਆ ਹੀ ਉਦੋਂ ਸੀਗਾ ਉਦੋਂ ਤਿਆਰ ਕੀਤਾ ਸੀ ਜਦੋਂ ਦੁਨੀਆ ਦੇ ਉੱਤੇ ਕਲਯੁਗ ਨੇ ਆਪਣਾ ਵਿਉਂਤਬੰਦੀ ਕੀਤੀ ਸੀ ਤੇ ਖਾਲਸੇ ਨੂੰ ਨਾਲ ਦੀ ਨਾਲ ਪੰਜਾਂ ਪਿਆਰਿਆਂ ਦੇ ਰੂਪ ਦੇ ਵਿੱਚ ਮਹਾਰਾਜ ਨੇ ਦੁਨੀਆ ਤੇ ਪ੍ਰਗਟ ਕੀਤਾ ਤੇ ਪੰਜਾਂ ਪਿਆਰਿਆਂ ਨੂੰ ਹੀ ਹੁਕਮ ਕੀਤਾ ਵੀ ਜਦੋਂ ਤੱਕ ਤੁਹਾਡਾ ਦੁਨੀਆ ਤੇ ਰਾਜ ਰਹੇਗਾ, ਇਹ ਦੁਨੀਆ ਚੜ੍ਹਦੀ ਕਲਾ 'ਚ ਰਹੇਗੀ।
ਹੂੰ
ਅੱਜ ਸਮੇਂ ਅਨੁਸਾਰ ਸਾਡੇ ਪੰਜ ਪਿਆਰੇ ਨੇ ਜਿਹੜੇ ਉਹ ਬਾਣੇ ਤੋਂ ਦੂਰ ਕੀਤੇ ਗਏ, ਬਾਣੀ ਤੋਂ ਦੂਰ ਕੀਤੇ ਗਏ ਤੇ ਸਾਡੇ ਵਿੱਚ ਅੱਜ ਸਮੇਂ ਅਨੁਸਾਰ ਜਿਹੜੀ ਨਫ਼ਰਤ ਘੋਲੀ ਜਾ ਰਹੀ ਹੈ ਉਹ ਸਭ ਤੋਂ ਵੱਧ ਆ। ਸਾਨੂੰ ਪ੍ਰੇਮ ਕਰਨ ਵਾਲਾ ਕੋਈ ਨਹੀਂ ਆ, ਨਫ਼ਰਤ ਕਰਾਉਣ ਵਾਲੇ ਜ਼ਿਆਦੇ ਨੇ। ਅਸੀਂ ਬੇਨਤੀ ਕਰਦੇ ਹਾਂ ਸਾਰੇ ਸੂਝਵਾਨ ਸਿੱਖਾਂ ਨੂੰ ਤੇ ਪ੍ਰੇਮ ਵਾਲਿਆਂ ਨੂੰ ਮਿਲ ਕੇ ਬੈਠੀਏ ਤੇ ਇਹ ਜਿਹੜੀਆਂ ਗੱਲਾਂ ਸਾਡੇ ਤੇ ਹੋ ਰਹੀਆਂ ਨੇ ਇਹਨਾਂ ਨੂੰ ਪ੍ਰੇਮ ਦੇ ਨਾਲ ਸੁਲਝਾ ਕੇ ਆਪਾਂ ਚੜ੍ਹਦੀ ਕਲਾ ਵਾਲੀ ਕੋਈ ਐਵੇਂ ਦੀ ਵਿਉਂਤਬੰਦੀ ਬਣਾਈਏ ਜਿਹਦੇ 'ਚ ਸਭ ਦਾ ਹੀ ਭਲਾ ਹੋਏ। ਖਾਲਸਾ ਸਰਬੱਤ ਦਾ ਭਲਾ ਮੰਗਦਾ ਆ ਤੇ ਮੰਗਦਾ ਰਹੇਗਾ, ਕਦੀ ਕਿਸੇ ਦਾ ਮਾੜਾ ਨਹੀਂ ਸੋਚਦਾ। ਜਿਹੜੇ ਮਾੜਾ ਕਰਨ ਵਾਲੇ ਨੇ ਉਹਨਾਂ ਨੂੰ ਘੂਰਦਾ ਆ। ਇੰਨੀਆਂ ਕੁ ਬੇਨਤੀਆਂ ਨੇ।
ਜੀ, ਤੁਹਾਡਾ ਨਾਮ ਤੇ ਜਾਂਦੇ ਹੋਏ ਆਪਣਾ ਪਿੰਡ, ਸਥਾਨ ਜ਼ਰੂਰ।
ਮੈਂ ਸੁਖਚੈਨ ਸਿੰਘ ਰਾਜਪੁਰੇ ਤੋਂ ਹੀ ਹਾਂ ਤੇ ਮੇਰੀ ਜਿਹੜੀ ਅਸਲ ਜਿਹੜੀ ਮੇਰੀ ਅਹੁਦਾ ਆ ਉਹ ਗੁਰੂ ਪੰਥ ਦਾ ਦਾਸ, ਮਹਾਰਾਜ ਦਾ ਕੂਕਰ ਹੋਣ ਦੇ ਨਾਂ ਤੇ, ਇੱਕ ਨਿਹੰਗ ਸਿੰਘ ਹੋਣ ਦੇ ਨਾਂ ਤੇ ਇਹ ਸਾਰੇ ਸੰਸਾਰ ਨੂੰ ਇਹੀ ਮੈਸੇਜ ਦਾਂਗਾ ਕਿ ਪ੍ਰੇਮ ਨੂੰ ਹੀ ਸਮਝੋ।
ਜੀ। ਹੂੰ ਹੂੰ
ਇਹਨਾਂ ਲੜਾਈਆਂ 'ਚ, ਇਹਨਾਂ ਦਰਦਾਂ 'ਚ, ਇਹਨਾਂ ਦੁੱਖਾਂ 'ਚ ਸੰਸਾਰ ਗਰਕ ਹੋ ਜਾਏਗਾ, ਪਰ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਨਹੀਂ ਲੈ ਸਕਦੇ। ਇਸ ਕਰਕੇ ਇਹਨੂੰ ਸਮਝ ਕੇ ਚੱਲੀਏ।
ਹੂੰ ਜੀ।